ਰੂਹਾਨੀਅਤ ਦਾ ਕੇਂਦਰ ਸ੍ਰੀ ਦਰਬਾਰ ਸਾਹਿਬ, ਜਿੱਥੇ ਵੱਡੀ ਗਿਣਤੀ ਦੇ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਦੀਆਂ ਹਨ, ਉੱਥੇ ਹੀ ਫਿਲਮੀ ਸਿਤਾਰੇ ਵੱਲੋਂ ਆਪਣੀ ਫਿਲਮ ਦੀ ਕਾਮਯਾਬੀ ਦੇ ਲਈ ਦਰਬਾਰ ਸਾਹਿਬ ਵਿੱਚ ਨਤਮਸਤਕ ਹੋਣ ਪਹੁੰਚੇ, ਜਿਸ ਦੇ ਚੱਲਦੇ ਪੰਜਾਬੀ ਫਿਲਮ ਦੇ ਅਦਾਕਾਰ ਸਰਗੁਣ ਮਹਿਤਾ ਆਪਣੀ ਨਵੀਂ ਫਿਲਮ ਜੱਟ ਨੂੰ ਚੁੜੇਲ ਟੱਕਰੀ ਦੀ ਕਾਮਯਾਬੀ ਤੋਂ ਬਾਅਦ ਦਰਬਾਰ ਸਾਹਿਬ ਵਿੱਚ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਪਹੁੰਚੀ ਅਤੇ ਉਹਨਾਂ ਵੱਲੋਂ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਗੁਰਬਾਣੀ ਕੀਰਤਨ ਦਾ ਵੀ ਸਰਵਣ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਉਹਨਾਂ ਦੀ ਪ੍ਰੋਡਕਸ਼ਨ ਹੇਠ ਬਣੀ ਫਿਲਮ ਜੱਟ ਨੂੰ ਚੁੜੇਲ ਟੱਕਰੀ ਨੂੰ ਦਰਸ਼ਕਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਹੈ ਅਤੇ ਉਹ ਫਿਲਮ ਸੁਪਰ ਹਿੱਟ ਜਾ ਰਹੀ ਹੈ, ਜਿਸ ਦੀ ਕਾਮਯਾਬੀ ਦੇ ਲਈ ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਪਹੁੰਚੇ ਹਨ।
ਸਾਰਿਆਂ ਦੀ ਆ ਗਈ ਜੀ, ਸਾਰਿਆਂ ਦੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਕੁਛ ਨਹੀਂ ਜੀ, ਬਸ ਸ਼ੁਕਰ ਕਰਨ ਆਈ ਆ ਰੱਬ ਦਾ, ਹੋਰ ਕੀ। ਵਾ- ਇੱਧਰ ਆਈ ਆ ਮੈਂ, ਹਰ ਵੇਲੇ ਆਉਂਦੀ ਆ, ਫਿਲਮ ਤੋਂ ਪਹਿਲਾਂ ਆਉਂਦੀ ਆ ਹਮੇਸ਼ਾ ਤੋਂ, ਇਸ ਵਾਰੀ ਫਿਲਮ ਤੋਂ ਬਾਅਦ ਆਈ ਆ, ਪਰ ਬਹੁਤ ਮਿਹਰ ਕਰੀ ਹੈ ਰੱਬ ਨੇ, ਤਾਂ ਮੈਂ ਕਿਹਾ ਜਾ ਕੇ ਇੱਕ ਵਾਰੀ ਸ਼ੁਕਰ ਕਰਾਂ।
ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ ਮੈਡਮ ਇੱਥੇ ਪਹੁੰਚ ਕੇ?
ਬਹੁਤ ਵਧੀਆ ਫੀਲ ਹੁੰਦਾ ਜੀ। ਮੇਰਾ ਤਾਂ ਵੱਸ ਚੱਲੇ ਮੈਂ ਹਰ ਮਹੀਨੇ ਆਵਾਂ, ਸਾਡਾ ਵੱਸ ਨਹੀਂ ਚੱਲਦਾ ਬਸ।
ਮੈਂ ਫਿਲਮ 'ਚ ਕਿਸ ਤਰ੍ਹਾਂ ਦਾ ਭਰਪੂਰ ਦਰਸ਼ਕਾਂ ਦਾ ਪਿਆਰ ਮਿਲਦਾ ਪਿਆ ਜੀ?
ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ, ਤਾਂ ਹੀ ਸ਼ੁਕਰ ਕਰਨਾ ਹੋਰ ਵੀ ਜ਼ਰੂਰੀ ਹੋ ਗਿਆ ਕਿ ਰੱਬ ਨੇ ਇੰਨੀ ਮਿਹਰ ਕੀਤੀ ਹੈ ਤਾਂ ਹੋਣਾ ਚਾਹੀਦਾ।
ਸਰੋਤਿਆਂ ਨੂੰ ਕੀ ਅਪੀਲ ਹੈ ਇਸ ਮੂਵੀ ਬਾਰੇ?
ਕੋਈ ਅਪੀਲ ਨਹੀਂ ਜੀ, ਟ੍ਰੇਲਰ ਆ ਗਿਆ, ਗਾਣੇ, ਲੋਕਾਂ ਲੋਕਾਂ ਤੋਂ ਪੁੱਛੋ ਕਿਵੇਂ ਲੱਗੀ ਫਿਲਮ, ਸਾਰਿਆਂ ਨੂੰ ਵਧੀਆ ਲੱਗ ਰਹੀ ਹੈ ਤਾਂ ਜਾ ਕੇ ਟਿਕਟਾਂ ਲਓ ਤੇ ਦੇਖ ਲਓ ਬਸ। Thank you ਜੀ, thank you, thank you, thank you.